ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ-ਗੜਸ਼ੰਕਰ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਵਰਦੇ ਮੀਂਹ ਵਿੱਚ ਤੜਕਸਾਰ ਇੱਕ ਹਾਦਸਾ ਹੋ ਜਾਂਦਾ। ਦੱਸ ਦਈਏ ਕਿ ਦੋ ਜਿਹੜੇ ਟਰੱਕ ਹੈ ਜਿਹਨਾਂ ਦੇ ਪਿੱਛੇ ਕੈਂਟਰ ਲੱਦਿਆ ਹੋਇਆ ਸੀਗਾ, ਇਹ ਟਰੱਕ ਗੜਸ਼ੰਕਰ ਰੋਡ ਤੋਂ ਜਾ ਰਹੇ ਸੀ ਤਾਂ ਜਿਹੜਾ ਅੱਗੇ ਕੈਂਟਰ ਸੀਗਾ ਉਸਨੇ ਸਪੀਡ ਬ੍ਰੇਕਰ ਕਰਕੇ ਯਕਦਮ ਹੀ ਬ੍ਰੇਕ ਲਗਾ ਦਿੱਤੀ ਤੇ ਪਿੱਛੋਂ ਆ ਰਿਹਾ ਜਿਹੜਾ ਕੈਂਟਰ ਸੀ ਉਸ ਤੋਂ ਬ੍ਰੇਕ ਨਹੀਂ ਲੱਗੀ, ਡਰਾਈਵਰ ਤੋਂ ਬ੍ਰੇਕ ਨਹੀਂ ਲੱਗੀ ਤੇ ਇੱਕ ਤੜਕਸਾਰ ਵੱਡਾ ਹਾਦਸਾ ਹੋ ਜਾਂਦਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖੋਗੇ ਕਿ ਜਿਹੜਾ ਕੈਂਟਰ ਹੈ ਉਸ ਦਾ ਫਰੰਟ ਜਿਹੜਾ ਕੈਬਿਨ ਹੈ ਉਹ ਪੂਰੀ ਤਰ੍ਹਾਂ ਡੈਮੇਜ ਹੋ ਗਿਆ, ਨੁਕਸਾਨਿਆ ਗਿਆ, ਵੱਡਾ ਨੁਕਸਾਨ ਹੋਇਆ, ਲੇਕਿਨ ਗਨੀਮਤ ਇਹ ਰਹੀ ਕਿ ਡਰਾਈਵਰ ਦੀ ਜਾਨ ਬਚ ਗਈ। ਤਾਂ ਇਹ ਨਵਾਂਸ਼ਹਿਰ-ਗੜਸ਼ੰਕਰ ਰੋਡ ਤੇ ਤੜਕਸਾਰ ਹਾਦਸਾ ਹੋਇਆ। ਸਪੀਡ ਬ੍ਰੇਕਰ ਕਰਕੇ ਜਿਹੜੀ ਅੱਗੇ ਗੱਡੀ ਜਾ ਰਹੀ ਸੀ, ਕੈਂਟਰ ਜਾ ਰਿਹਾ ਸੀ, ਉਸਦੇ ਡਰਾਈਵਰ ਨੇ ਬ੍ਰੇਕ ਲਗਾਤੀ, ਯਕਦਮ ਬ੍ਰੇਕ ਲਗਾ ਦਿੱਤੀ ਤੇ ਪਿਛਲੇ ਡਰਾਈਵਰ ਤੋਂ ਗੱਡੀ ਰੁਕੀ ਨਹੀਂ, ਜਿਸ ਕਰਕੇ ਪਿੱਛੋਂ ਕੈਂਟਰ ਦੀ ਜਿਹੜੀ ਗੱਡੀ ਹੈ ਉਹ ਵੱਜਦੀ ਹੈ ਤੇ ਫਰੰਟ ਕੈਬਿਨ ਜਿਹੜਾ ਹੈ, ਡਰਾਈਵਰ ਵਾਲਾ ਕੈਬਿਨ ਹੁੰਦਾ, ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਗਨੀਮਤ ਇਹ ਹੈ ਕਿ ਡਰਾਈਵਰ ਦੀ ਜਾਨ ਬਚ ਗਈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਬਾਈ ਜੀ, ਕੀ ਨਾਂ ਤੁਹਾਡਾ ਜੀ?
ਮਨਜਿੰਦਰ ਸਿੰਘ।
ਇਹ ਕਿੱਦਾਂ ਹੋਇਆ accident ਜੀ ਇਹ?
ਇਹ accident ਜੀ ਅੱਗੇ ਅੱਗੇ ਬ੍ਰੇਕ ਲਾਤੀ ਗੱਡੀ ਨੇ, ਇਹਦੀ ਬ੍ਰੇਕ ਲੱਗੀ ਨਹੀਂ ਗੀ।
ਹਾਂਜੀ।
ਇਹਦੀ ਬ੍ਰੇਕ ਤਰ ਗਈ ਤੇ ਪਿੱਛੇ ਜ਼ੋਰ ਨਾਲ ਵੱਜੀ ਹੈ ਜੀ, ਬੜੇ ਜ਼ੋਰ ਨਾਲ। ਇਹਦੀ ਬ੍ਰੇਕ ਲੱਗੀ ਨਹੀਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਦੋਂ
ਨਹੀਂ, ਸੱਟਾਂ ਲੱਗੀਆਂ ਜੀ ਮੇਰੇ। ਆਹ ਲੱਤਾਂ ਤੇ ਆ ਪਸਲੀਆਂ ਤੇ ਲੱਗੀਆਂ ਜੀ।
ਕਦੋਂ ਕੁ ਹੋਇਆ ਜੀ accident ਇਹ?
ਆ 3:30 4 ਵਜੇ ਤੜਕੇ ਹੀ ਹੋਇਆ, 4 ਕੁ ਵਜੇ ਜੀ।
ਤੜਕੇ ਸਵੇਰੇ?
ਹਾਂਜੀ।
ਠੀਕ ਹੈ। ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਹੇ ਸੀ ਬਾਬਾ ਜੀ?
ਅਸੀਂ ਜੀ ਲੁਧਿਆਣੇ ਤੋਂ ਆ ਰਹੇ ਜੀ।
ਜੀ।
ਹਾਂਜੀ। ਆ ਇੱਥੇ ਨਾਲ ਹੀ ਅਗਲੇ ਬੰਨੇ ਕੰਪਨੀ ਹੈ ਜੀ।
ਜਾਣਾ ਕਿੱਥੇ ਸੀਗਾ?
ਅੱਛਾ, ਤੇ ਹੁਣ accident ਬਾਰੇ ਤੁਸੀਂ ਆਪਣੇ ਮਾਲਕਾਂ ਨੂੰ ਦੱਸਤਾ ਜੀ?
ਦੱਸਤਾ ਜੀ, ਦੱਸਤਾ ਮਾਲਕ ਨੂੰ, ਠੀਕ ਹੈ ਜੀ।
ਕੀ ਲੋਡ ਸੀ ਵਿੱਚ ਇਹਦੇ ਜੀ?
ਇਹਦੇ ਵਿੱਚ ਪਤਾ ਨਹੀਂ ਹੁੰਦਾ ਜੀ ਅੰਤ ਕੀ ਪਤਾ, ਵਧੀਆ ਸੀਲਾਂ ਲੱਗੀਆਂ ਹੁੰਦੀਆਂ, ਪੈਕਿੰਗ ਹੁੰਦੀ ਹੈ ਜੀ।
ਗੱਡੀ 'ਚ ਇਕੱਲੇ ਸੀ ਤੁਸੀਂ ਜਾਂ ਕਿੱਦਾਂ ਹੋਰ ਤੁਹਾਡੇ ਨਾਲ ਕੋਈ?
ਇਕੱਲਾ ਹੀ ਹਾਂ ਮੈਂ ਜੀ, ਇਕੱਲਾ ਹੀ ਹਾਂ। ਮੇਰੇ ਬਹੁਤ ਇੱਥੇ ਆ ਪਸਲੀਆਂ ਦੇ, ਇੱਥੇ ਆਹ ਲੱਤਾਂ ਦੇ ਸੱਟਾਂ ਜ਼ਿਆਦੀਆਂ ਲੱਗੀਆਂ ਜੀ।
ਬਾਕੀ ਜਿੱਦਾਂ ਬਾਪੂ ਜੀ ਹੁਣ ਮੀਂਹ ਪੈ ਰਿਹਾ ਹਨਾ,
ਅੱਛਾ ਜੀ।
ਮੀਂਹ ਪੈ ਰਿਹਾ ਬਰੇ
ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਵੱਡੇ ਵੱਡੇ ਆ ਗੱਡੀਆਂ ਲੈ ਕੇ ਆਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਉਹ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣਾ ਬ੍ਰੇਕ ਨਾ ਇੱਕਦਮ ਮਾਰੋ, ਜੇ ਮਾਰਨੀ ਸਾਈਡ 'ਤੇ ਰੋਕੋ ਗੱਡੀ, ਗਾੜੀ ਨਾ ਰੋਕੋ ਕਿਸੇ ਦੇ, ਰੋਡ 'ਤੇ ਨਾ ਰੋਕੋ ਗੱਡੀ, ਸਾਈਡ 'ਤੇ ਰੋਕੋ, ਬਾਰਿਸ਼ਾਂ ਹੁੰਦੀਆਂ।
ਬਾਰਿਸ਼ ਹੋ ਰਹੀ ਹੈ ਨਾ ਜਿੱਦਾਂ, ਰੋਡ ਵੀ ਕਾਫੀ ਸਕਿੱਡ ਕਰ ਰਹੇ ਆ।
ਬਾਰਿਸ਼ ਰੋਡ ਕਾਸਕਟ ਕਰ ਰਹੇ ਆ ਜੀ।
ਉਹ ਇੱਕਦਮ ਮੋਹਰੇ ਵਾਲੇ ਮੋਹਰੇ ਕੀ ਸੀ, ਟਰਾਲਾ?
ਮੋਹਰੇ ਟਰਾਲਾ ਹੀ ਜੀ ਜੀ।
ਉਹ ਟਰਾਲੇ ਵਾਲੇ ਨੇ ਬ੍ਰੇਕ ਮਾਰਤੀ ਇੱਕਦਮ ਹੈ।
ਜੀ ਜੀ ਜੀ।
ਓਕੇ, ਫਿਰ ਤਾਂ ਤੁਹਾਡੇ ਕੋਲ ਕੰਟਰੋਲ ਨਹੀਂ ਹੋਇਆ ਨਾ, ਪਿੱਛੋਂ ਬ੍ਰੇਕ ਨਹੀਂ ਆਈ।
ਬ੍ਰੇਕ ਲੱਗੀ ਨਹੀਂ, ਬ੍ਰੇਕ ਲਾਈ ਆ ਜੀ, ਬ੍ਰੇਕ ਤਰ ਗਈ ਆ ਤੇ ਗੱਡੀ ਜ਼ੋਰ 'ਚ ਵੱਜ ਗਈ।
ਅੱਛਾ, ਸਕਿੱਟ ਜਿਹਾ ਹੋ ਗਿਆ ਨਾ, ਟਾਇਰ ਸਲਿੱਪ ਕਰਕੇ ਵੱਜ ਗਈ ਵਿੱਚ।
ਜੀ ਜੀ ਜੀ, ਬਾਰਿਸ਼ ਕਰਕੇ ਵੱਜ ਗਈ ਹੈ।
ਕਾਫੀ ਨੁਕਸਾਨ ਹੋਇਆ ਗੱਡੀ ਦਾ ਤਾਂ, ਕਾਫੀ ਨੁਕਸਾਨ ਹੋਇਆ ਨਾ, ਮੂਹਰੋਂ ਸ਼ੀਸ਼ਾ ਫਰੰਟ ਸਾਰਾ ਭੰਨ ਹੋਇਆ।
ਬਹੁਤ ਜੀ, ਗੱਡੀ ਦਾ 4-5 ਲੱਖ ਦਾ ਨੁਕਸਾਨ ਹੋ ਗਿਆ ਗੱਡੀ ਦਾ।
ਠੀਕ ਹੈ ਜੀ।
ਕੀ ਹੁਣ ਤੁਹਾਡੇ ਮਾਲਕ ਕੀ ਕਹਿੰਦੇ ਜੀ ਕਿ?
ਇਹ ਮਾਲਕ ਵਿਚਾਰੇ ਕੁਛ ਨਹੀਂ ਕਿਹਾ ਜੀ ਉਹਨਾਂ ਨੇ।
ਅੱਛਾ ਜੀ।
ਉਹਨਾਂ ਕੋਈ ਕੁਦਰਤੀ ਹੋ ਜਾਂਦਾ ਜੀ accident ਦਾ ਨਹੀਂ ਪਤਾ ਵਾ, ਉਹਨਾਂ ਨੂੰ ਪਤਾ ਵਾ ਜੀ।
ਚਲੋ, ਕੋਈ ਜਾਣ ਬੁੱਝ ਕੇ ਨਹੀਂ ਕਰਦਾ accident?
ਜਾਣ ਬੁੱਝ ਕੇ ਨਹੀਂ ਕਰਦਾ ਜੀ, ਸਾਰੀ ਜ਼ਿੰਦਗੀ ਅਸੀਂ ਗੱਡੀਆਂ ਚਲਾਉਂਦੇ ਰਹੇ ਹਾਂ।
ਜੀ ਜੀ ਜੀ।
ਹਾਂਜੀ, 55 57 ਸਾਲ ਦੀ ਉਮਰ ਹੋ ਗਈ ਹੈ, 50 ਸਾਲ ਅਸੀਂ ਸਾਰੀ ਗੱਡੀ ਚਲਾਈ ਹੈ, ਬੜੀ ਦੇਰ ਦੀ ਗੱਡੀ ਚਲਾ ਰਹੇ ਹਾਂ, ਕੋਈ ਚੱਕਰ ਨਹੀਂ। ਇਹ ਕੁਦਰਤ ਵੱਲੋਂ ਹੀ ਕੁਦਰਤੀ ਜੋ ਨੁਕਸਾਨ ਹੋਇਆ ਨਹੀਂ ਪਤਾ ਲੱਗਦਾ ਜੀ।
ਤੁਸੀਂ ਇਕੱਲੇ ਸੀ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ?
ਨਹੀਂ ਜੀ, ਇਕੱਲਾ ਹੀ ਹਾਂ ਜੀ, ਮੈਂ ਇਕੱਲਾ ਹੀ ਹਾਂ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਠੀਕ ਹੈ।